ਪੰਜਾਬ ਪੁਲਿਸ ਦੀ ਗੱਲ ਕਰੀਏ, ਅਕਸਰ ਹੀ ਚਰਚਾਵਾਂ ਦੇ ਵਿੱਚ ਰਹਿੰਦੀ ਹੈ ਪੰਜਾਬ ਪੁਲਿਸ, ਕਿਉਂਕਿ ਫੋਰਸ ਦੇ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਘਟਨਾਵਾਂ ਬਣਦੀਆਂ ਜਿਹੜੀਆਂ ਅਖਬਾਰਾਂ ਦੀਆਂ ਸੁਰਖੀਆਂ ਤੇ ਮੀਡੀਆ ਦੇ ਵਿੱਚ ਖਬਰਾਂ ਦਾ ਹਿੱਸਾ ਬਣਦੀਆਂ। ਹੁਣ ਕਹਿੰਦੇ ਪੰਜਾਬ ਪੁਲਿਸ ਨੇ ਇੱਕ ਹੋਰ ਕਾਰਾ ਕੀਤਾ, ਪੈਰਾਸੀਟਾਮੋਲ ਦੀ ਜਿਹੜੀ ਗੋਲੀ ਹੈ ਉਹਨੂੰ ਡਰੱਗ ਹੀ ਬਣਾ ਦਿੱਤਾ ਜੀ।
ਪ੍ਰਵੀਨ ਜੀ, ਪੰਜਾਬ ਪੁਲਿਸ ਦੇ ਵਿੱਚ ਸੈਂਕੜੇ ਅਫਸਰ ਚੰਗੇ ਹੋਣਗੇ, ਸੈਂਕ ਹਜ਼ਾਰਾਂ ਦੀ ਗਿਣਤੀ 'ਚ ਮੁਲਾਜ਼ਮ ਚੰਗੇ ਹੋਣਗੇ, ਪਰ ਜਿਹੜਾ ਤੁਹਾਡਾ ਟਰੈਕ ਰਿਕਾਰਡ ਬਣ ਜਾਂਦਾ ਨਾ ਇੱਕ ਵਾਰ, ਉਹਨੂੰ ਤੋੜਨਾ ਬਹੁਤ ਮੁਸ਼ਕਲ ਹੁੰਦਾ।
ਹੂੰ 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 ਹੂੰ
ਤੇ ਜੇ ਉਹ ਟੁੱਟਦਾ ਆ ਰਿਹਾ ਹੋਵੇ ਤੇ ਇੱਕ ਅੱਧੀ ਅਜਿਹੀ ਘਟਨਾ ਮੁੜ ਕੇ ਫਿਰ ਉੱਥੇ ਲਿਆ ਕੇ ਉਸੇ ਪੈਰਾਮੀਟਰ ਤੇ ਖੜਾ ਕਰ ਦਿੰਦੀ ਹੈ।
ਹਾਂਜੀ ਹਾਂਜੀ ਬਿਲਕੁਲ।
ਉਹ ਅੱਸੀ ਨੱਬੇ ਦੇ ਦਹਾਕੇ ਦਾ ਇਹਨਾਂ ਦਾ ਜੋ ਕਾਰੇ ਕੀਤੇ ਪੰਜਾਬ ਪੁਲਿਸ ਦੇ ਅਧਿਕਾਰੀਆਂ ਨੇ, ਉਹ ਦਾਗ ਹੁਣ ਤੱਕ ਦੇ ਜਿਹੜੇ ਅਧਿਕਾਰੀ ਮੁਲਾਜ਼ਮ ਨੇ ਉਹਨਾਂ ਦੇ ਵਰਦੀਆਂ ਤੇ ਛੱਟੇ ਅਜੇ ਵੀ ਦਿਖਦੇ ਨੇ।
ਹੂੰ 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 ਹੂੰ
ਸੋ ਉਹ ਅੱਛਾ, ਉੱਥੋਂ ਸਿੱਖਿਆ ਢੰਗ ਤਰੀਕਾ ਅਜੇ ਤੱਕ ਅੱਗੇ ਪਾਸ ਆਊਟ ਵੀ ਹੋਈ ਜਾਂਦਾ।
ਹੂੰ
ਉਸੇ ਚੋਂ ਉਹ ਕੜੱਤਣ, ਉਸੇ ਚੋਂ ਵਿਵਹਾਰ, ਉਸੇ ਚੋਂ ਤੁਹਾਡੀ ਉਹ ਬੋਲੀ, ਉਹ ਤੁਰੀ ਆਉਂਦੀ ਹੈ ਉਸੇ ਤਰ੍ਹਾਂ ਦੀ।
ਹੂੰ ਹੂੰ ਹੂੰ
ਸੋ ਕਈ ਵਾਰ ਜਦੋਂ ਨਵੀਂ ਪਨੀਰੀ ਭਰਤੀ ਹੁੰਦੀ ਆ, ਨਵੇਂ ਮੁੰਡੇ ਕੁੜੀਆਂ ਆਉਂਦੇ ਆ, ਤਾਂ ਲੱਗਦਾ ਲੈ ਵੀ ਚੰਗਾ ਸੁਧਾਰ ਹੋਊਗਾ। ਅੱਜ ਕੱਲ੍ਹ ਟ੍ਰੈਫਿਕ ਦੇ ਵਿੱਚ ਜਾਂ ਸੜਕਾਂ ਤੇ ਜਾਂ ਥਾਣਿਆਂ 'ਚ ਜਦੋਂ ਚੰਗੀ ਤਰ੍ਹਾਂ ਬੋਲਦੇ ਨੇ ਤਾਂ ਲੱਗਦਾ ਕਿ ਲੈ ਕੁਛ ਸੁਧਰਿਆ, ਪਰ ਹੌਲੀ ਹੌਲੀ ਸਮੇਂ ਦੇ ਵਹਿਣ ਦੇ ਵਿੱਚ ਉਹ ਵੀ ਉਸੇ ਰੰਗ 'ਚ ਰੰਗ ਜਾਂਦੇ ਨੇ, ਉਹੀ ਲੈਣ ਦੇਣ, ਉਹੀ ਪ੍ਰਕਿਰਿਆ, ਸਾਰਾ ਕੁਝ ਉਹੀ ਸ਼ੁਰੂ ਹੋ ਜਾਂਦਾ।
ਹੂੰ ਸਾਰਾ ਕੁਝ ਉਹੀ।
ਤੋ ਇਸ ਫਿਕਰ ਦੇ ਵਿੱਚੋਂ ਆਹ ਖਬਰ ਜਦੋਂ ਦੇਖੀ ਤਾਂ ਮੈਨੂੰ ਵੱਡੀ ਚਿੰਤਾ ਹੋਈ ਕਿ ਅਸੀਂ ਕਿਸ ਹੱਦ ਤੱਕ ਆ ਗਏ। ਜਿਹੜੀ ਖਾਕੀ ਰੱਖਿਆ ਲਈ ਸੀਗੀ, ਜਿਹੜੀ ਖਾਕੀ ਲੋਕਾਂ ਦੀ ਸੇਵਾ ਲਈ ਸੀ, ਉਹ ਇਸ ਲਈ ਪੈਰਾਸੀਟਾਮੋਲ ਦੀ ਗੋਲੀ ਨੂੰ ਡਰੱਗ ਬਣਾਉਂਦੀ ਆ ਕਿਉਂਕਿ ਇੱਕ ਪੰਜਾਬ ਪੁਲਿਸ ਦੇ ਅਧਿਕਾਰੀ ਨੂੰ ਇੱਕ ਬੰਦੇ ਨੇ ਗੱਡੀ ਲੰਘਾਉਣ ਲਈ ਰਾਹ ਨਹੀਂ ਛੱਡਿਆ।
ਹੂੰ
ਮਤਲਬ ਉਹਦੇ ਹਾਰਨ ਮਾਰਨ ਤੋਂ ਪਹਿਲਾਂ ਉਹਨੂੰ ਰਾਹ ਦੇਣਾ ਜ਼ਰੂਰੀ ਹੈ। ਜੇ ਉਹਨੂੰ ਦੋ ਸਕਿੰਟ ਤਿੰਨ ਸਕਿੰਟ ਪਿੱਛੇ ਲੱਗ ਕੇ ਤੁਰਨਾ ਪੈ ਜਾਵੇ ਤਾਂ ਉਹਨੂੰ ਮਨਜ਼ੂਰ ਨਹੀਂ।
ਹੂੰ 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 ਹੂੰ
ਇਹ ਘਟਨਾ ਚੌਵੀ ਜੂਨ ਦੀ ਹੈ ਜੀ। ਚੌਵੀ ਜੂਨ ਨੂੰ ਕਪੂਰਥਲੇ ਦਾ ਇੱਕ ਵਿਅਕਤੀ ਨੇ ਇੱਕ ਪੁਲਿਸ ਅਧਿਕਾਰੀ ਦੀ ਗੱਡੀ ਨੂੰ ਰਾਹ ਦੇਣ 'ਚ ਦੇਰੀ ਕਰ ਦਿੱਤੀ ਤੇ ਨਤੀਜਾ ਇਹਨਾਂ ਨੇ ਉਹਨੂੰ ਚੱਕ ਲਿਆ।
ਠੀਕ ਹੈ ਜੀ।
ਤੇ ਚੱਕ ਕੇ ਦੋ ਦਿਨ ਨਜਾਇਜ਼ ਤੌਰ ਤੇ ਬਿਨਾਂ ਕਾਗਜ਼ ਪੱਤਰਾਂ ਦੇ, ਬਿਨਾਂ ਕੁਝ ਕੱਟਿਆਂ ਪੱਟਿਆਂ, ਉਹਦੇ ਨਾਂ ਪਾਇਆਂ ਉਹਨੂੰ ਅੰਦਰ ਰੱਖਿਆ।
ਹੂੰ
ਉਹ ਤੋਂ ਬਾਅਦ ਛੱਬੀ ਜੂਨ ਨੂੰ ਜਾ ਕੇ ਉਹਦੇ ਉੱਪਰ ਪਰਚਾ ਦਰਜ ਕੀਤਾ ਤੇ ਪਰਚਾ ਫਿਰ ਐਨ ਡੀ ਪੀ ਐਸ ਐਕਟ ਦੇ ਤਹਿਤ ਕਿ ਜੀ ਇਹਦੇ ਕੋਲੋਂ ਨਸ਼ੇ ਦੀ ਗੋਲੀ ਬਰਾਮਦ ਹੋਈ ਹੈ
ਹੂੰ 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 ਜੀ,
ਤੇ ਉਸ ਤਹਿਤ ਉਹਦੇ ਤੇ ਕਾਰਵਾਈ ਪਾਈ, ਉਹਨੂੰ ਅੰਦਰ ਸਿੱਟਿਆ। ਉਹ ਤੋਂ ਬਾਅਦ ਜ਼ਮਾਨਤ ਚ ਅੜੀਕਾ, ਫਿਰ ਉਹ ਦੋ ਢਾਈ ਮਹੀਨੇ ਬਾਅਦ ਉਹਦੀ ਜ਼ਮਾਨਤ ਹੁੰਦੀ ਆ, ਉਸ ਤੋਂ ਬਾਅਦ ਉਹ ਹਾਈ ਕੋਰਟ ਜਾਂਦਾ। ਤੇ ਇਹ ਸਭ ਦੇ ਦਰਮਿਆਨ ਜੋ ਚੰਗਾ ਹੋਇਆ ਉਹ ਸਿਰਫ ਇੰਨਾ ਸੀ ਕਿ ਜਿਹੜੀ ਲੈਬ ਦੇ ਵਿੱਚੋਂ ਟੈਸਟਿੰਗ ਲਈ ਗਈ, ਉੱਥੇ ਉਹਨਾਂ ਨੇ ਦੱਸਤਾ ਕਿ ਭਰਾਵਾ ਇੱਥੋਂ ਪੈਰਾਸੀਟਾਮੋਲ ਦੀ ਗੋਲੀ ਸੀ।
ਹੂੰ।
ਇੰਨਾ ਸ਼ੁਕਰ ਹੈ ਕਿ ਪਤੰਦਰਾਂ ਨੇ ਗੋਲੀ ਨਹੀਂ ਬਦਲਤੀ, ਨਹੀਂ ਤਾਂ ਇੱਥੇ ਆ ਵੀ ਕੁਝ ਹੋ ਜਾਂਦਾ।
<chuckles> ਬਹੁਤ ਕੁਛ ਹੋ ਜਾਂਦਾ, ਬਹੁਤ ਕੁਛ।
ਤੋ ਇੱਥੇ ਤਾਂ ਫੜੀ ਮਤਲਬ ਕਿ ਭੁੱਕੀ ਹੁੰਦੀ ਹੈ ਤੇ ਅਦਾਲਤ ਜਦੋਂ ਬੋਰੀ ਝਾੜੋ ਤਾਂ ਪਤਾ ਲੱਗਦਾ ਜੀ ਉਹ ਤਾਂ ਤੂੜੀ ਭਰੀ ਹੈ ਉਹ 'ਚ, ਹੈ ਨਾ।
ਹੂੰ।
ਤੇ ਕਿੰਨਾ ਕੁਝ ਬਦਲ ਦਿੰਦੇ ਸਭ ਨੂੰ ਪਤਾ, ਦਾਰੂ ਚੂਹੇ ਪੀ ਗਏ ਜੀ, ਹੈ ਨਾ।
ਹੂੰ।
ਸੋ ਇਹ ਕੁਝ ਵੀ ਹੋ ਜਾਂਦਾ ਇੱਥੇ।
ਬਿਲਕੁਲ।
ਸੋ ਇਸ ਲਈ ਪਰ ਉਹ ਰਿਪੋਰਟ ਤੇ ਉਸ ਬੰਦੇ ਦੀ ਅਗਾਂਹ ਜਾ ਕੇ ਕੀਤੀ ਅਪੀਲ ਨੇ ਉਹ ਸਾਰੀ ਪ੍ਰਕਿਰਿਆ, ਉਹ ਉਹਨੇ ਕਿਹਾ ਕਿ ਵੀ ਮੈਨੂੰ ਝੂਠਾ ਅੰਦਰ ਰੱਖਿਆ, ਮੇਰੇ ਪਰਿਵਾਰ ਨੂੰ ਤੰਗ ਪਰੇਸ਼ਾਨ ਕੀਤਾ, ਮੈਨੂੰ ਜ਼ਮਾਨਤ ਲੈਣ ਚ ਅੜਿੱਕਾ ਆਇਆ, ਮੇਰੀ ਆ ਰਿਪੋਰਟ ਦੇ ਬਾਵਜੂਦ ਵੀ ਮੈਨੂੰ ਜ਼ਮਾਨਤ ਨਹੀਂ ਲੈਣ ਦਿੱਤੀ ਗਈ।
ਹੂੰ। ਹੂੰ, ਹੂੰ।
ਸੋ ਆਖਰ ਢਾਈ ਤਿੰਨ ਮਹੀਨਿਆਂ ਬਾਅਦ ਉਹ ਬੰਦਾ ਬਾਹਰ ਆਇਆ ਤੇ ਉਹਨੇ ਆ ਕੇ ਫਿਰ ਜਦੋਂ ਹਾਈ ਕੋਰਟ 'ਚ ਪਟੀਸ਼ਨ ਪਾਈ ਤੇ ਉਹਦੇ ਉੱਪਰ ਮੁੜ ਕੇ ਸੁਣਵਾਈ ਹੋਈ ਤੇ ਉਹ ਸਾਰੀ ਘੋਖ ਹੋਈ ਤੇ ਪੁਲਿਸ ਦਾ ਚਿਹਰਾ ਬੇਨਕਾਬ ਹੋ ਗਿਆ।
ਹੂੰ। ਹੂੰ, ਹੂੰ।
ਤੇ ਮਾਣਯੋਗ ਅਦਾਲਤ ਨੇ ਇੱਕ ਤਾਂ ਸਪਸ਼ਟ ਕਿਹਾ ਕਿ ਕਾਗਜ਼ਾਂ 'ਚੋਂ ਇਸ ਬੰਦੇ ਦਾ ਨਾਮ ਹਟਾਇਆ ਜਾਵੇ,
ਠੀਕ ਹੈ ਜੀ।
ਕਿਉਂਕਿ ਰਿਕਾਰਡ 'ਚ ਚੜ੍ਹ ਗਿਆ ਫਿਰ ਤੁਹਾਡੇ ਨਹੀਂ ਤਾਂ ਇੱਕ ਵਾਰ ਉਹਦੇ ਵਿੱਚ ਉਹਦਾ ਨਾਮ ਖਾਰਜ ਕੀਤਾ ਜਾਵੇ।
ਹੂੰ।
ਦੂਸਰਾ ਉਹਨਾਂ ਨੇ ਕਿਹਾ ਕਿ ਇਸ ਨੂੰ ਦੋ ਲੱਖ ਮੁਆਵਜ਼ਾ ਦਿੱਤਾ ਜਾਵੇ
ਹੂੰ, ਹੂੰ।
ਤੇ ਉਹ ਮੁਆਵਜ਼ੇ ਦੀ ਰਾਸ਼ੀ ਜਿਹੜੀ ਦੋ ਲੱਖ ਹੈ ਉਹ ਪੰਜਾਹ ਪਰਸੈਂਟ ਉਹ ਐਸਆਈ ਦਊਗਾ ਜਿਹਨੇ ਸਾਰਾ ਕਾਰਾ ਕੀਤਾ, ਉਹਦੀ ਤਨਖਾਹ ਚੋਂ ਕੱਟੀ ਜਾਊਗੀ ਪੰਜਾਹ ਪਰਸੈਂਟ।
ਹੂੰ।
ਸੋ ਇਸ ਤਰ੍ਹਾਂ ਅਦਾਲਤ ਦੇ ਫੈਸਲੇ ਤੋਂ ਬਾਅਦ ਇਹ ਖਬਰ ਹੁਣ ਸਾਹਮਣੇ ਆਈ ਤੇ ਆਪਾਂ ਇਹਦੇ ਪ੍ਰਚਾਰ ਕਰ ਰਹੇ। ਪਰ ਪੁਲਿਸ ਦਾ ਰਵੱਈਆ ਕਿਹੋ ਜਿਹਾ, ਢੰਗ ਤਰੀਕਾ ਕਿਹੋ ਜਿਹਾ, ਆਹ ਲੰਘੇ ਦੋ ਦਿਨ ਦੀ ਘਟਨਾ ਹੈ। ਫਿਰੋਜ਼ਪੁਰ ਫਾਜ਼ਿਲਕਾ ਰੋਡ ਦੇ ਉੱਤੇ ਪੰਜਾਬ ਰੋਡਵੇਜ ਦੀ ਬੱਸ ਦੇ ਡਰਾਈਵਰ ਕੰਡਕਟਰ ਆਪਣੀ ਡਿਊਟੀ ਪੂਰੀ ਕਰਕੇ ਪੈਟਰੋਲ ਪੰਪ ਤੇ ਬੱਸ ਖੜੀ ਕਰ ਢਾਬੇ ਤੇ ਰੋਟੀ ਖਾਣ ਚਲੇ ਗਏ
ਹੂੰ, ਹੂੰ। ਹੂੰ।
ਤੇ ਜਦ ਰੋਟੀ ਖਾ ਕੇ ਵਾਪਸ ਆਏ ਉਹਨਾਂ ਦੀ ਬੱਸ ਚੋਰੀ ਹੋ ਗਈ।
ਜੀ।
ਤੇ ਜਿਹੜਾ ਬੰਦੇ ਨੇ ਬੱਸ ਚੋਰੀ ਕੀਤੀ ਉਹਦਾ ਪੁਰਾਣਾ ਰਿਕਾਰਡ ਇਹ ਕਹਿੰਦਾ ਸੀਗਾ ਕਿ ਬਈ ਉਹ ਨਾ ਬੱਸਾਂ ਚੋਂ, ਸਰਕਾਰੀ ਬੱਸਾਂ ਚੋਂ, ਰੋਡਵੇਜ ਦੀਆਂ ਬੱਸਾਂ ਚੋਂ, ਡਿਪੂਆਂ 'ਚ ਖੜੀਆਂ, ਵੱਖ ਥਾਵਾਂ ਤੇ ਖੜੀਆਂ ਬੱਸਾਂ ਚੋਂ ਬੈਟਰੀਆਂ ਤੇ ਜੀਪੀਐਸ ਚੋਰੀ ਕਰ ਲੈਂਦਾ ਸੀ।
ਹੂੰ।
ਤੇ ਉਹ ਚੋਰੀ ਕਰਦਿਆਂ ਕਰਦਿਆਂ ਇੱਕ ਵਾਰ ਫੜਿਆ ਗਿਆ ਤੇ ਫੜਿਆ ਗਿਆ ਤਾਂ ਮਾਮਲਾ ਥਾਣੇ ਗਿਆ। ਥਾਣੇ ਜਾਣ ਤੇ ਜਦੋਂ ਪਤਾ ਲੱਗਿਆ ਉਹਦਾ ਪਿਓ ਐਸਆਈ ਸੀ
ਹੂੰ।
ਤੇ ਥਾਣੇ ਵਾਲਿਆਂ ਨੇ ਸਮਝਾ ਸਮਝਾ ਕੇ ਇਦਾਂ ਹੀ ਮਾਮਲਾ ਛੱਡਤਾ। ਤੇ ਉਹਨੂੰ ਲੱਗਿਆ ਕਿ ਲੈ ਜੇ ਮੇਰਾ ਪਿਓ ਥਾਣੇਦਾਰ ਲੱਗਿਆ ਤੇ ਮੇਰੀ ਤਾਂ ਹੁਣ ਬੈਟਰੀਆਂ ਚੋਰੀ ਤੇ ਨਹੀਂ ਕੋਈ ਕਾਰਵਾਈ ਤੇ ਬੱਸ ਚੋਰੀ ਤੇ ਕੀ ਹੋਊਗੀ, ਪਤੰਦਰ ਨੇ ਬੱਸ ਚੋਰੀ ਕਰ ਲਈ
ਹੂੰ।
ਤੇ ਹੁਣ ਉਹ ਫੜਿਆ ਗਿਆ। ਸੋ ਇਸ ਲਈ ਇਹ ਵਰਦੀ ਦੀ ਧੌਂਸ ਤੇ ਵਰਦੀ ਵਾਲਿਆਂ ਦੀ ਧੌਂਸ ਇਹ ਇੱਕ ਆਪਣੇ ਆਪ ਸਵਾਲ ਪੈਦਾ ਕਰ ਰਹੀ ਹੈ ਕਿ ਅਸੀਂ ਅਜੇ ਵੀ ਲੋਕ ਸੇਵਾ ਲਈ ਇਹ ਵਰਦੀ ਨਹੀਂ ਪਾਉਂਦੇ, ਅਸੀਂ ਕਿਸ ਸਥਿਤੀ ਤੱਕ ਆ ਗਏ ਹਾਂ।
ਹੂੰ, ਹੂੰ, ਹੂੰ।
ਤੇ ਔਰ ਜਿਹੜੇ ਇਹਦੇ ਵਿੱਚ ਚੰਗਾ ਕੰਮ ਕਰਦੇ ਨੇ ਫਿਰ ਉਹ ਵੀ ਉਸ ਕੈਟਾਗਰੀ 'ਚ ਖੜੇ ਹੋ ਜਾਂਦੇ ਨੇ, ਉਹਨਾਂ ਲਈ ਵੀ ਇਹ ਬਦਨਾਮੀ ਦਾ ਕਾਰਨ ਬਣਦਾ।
ਤੁਸੀਂ ਇਹ ਦੇਖੋ ਸ਼ਰਮਾ ਜੀ ਵੀ ਅ, ਹੁਣ ਤਾਂ ਸੋਸ਼ਲ ਮੀਡੀਆ ਦਾ ਜ਼ਮਾਨਾ, ਲੋਕਾਂ ਨੂੰ ਵੈਸੇ ਵੀ ਹੱਕ ਅਧਿਕਾਰਾਂ ਦਾ ਪਤਾ ਹੈ, ਪਰ ਉਹਨਾਂ ਦੌਰ ਦੇ ਵਿੱਚ ਕੀ ਹੁੰਦਾ ਹੋਊਗਾ ਜਦੋਂ ਲੋਕਾਂ ਕੋਲੇ ਨਾ ਸੋਸ਼ਲ ਮੀਡੀਆ ਸੀ, ਨਾ ਹੱਕਾਂ ਅਧਿਕਾਰਾਂ ਦਾ ਪਤਾ ਸੀ। ਪਤਾ ਇਹ ਇਹਦਾ ਇੱਥੋਂ ਫਿਰ ਇਹ ਵੀ ਸਾਬਤ ਹੁੰਦਾ ਨਾ ਵੀ ਵਰਦੀ ਧੌਂਸ ਅੱਜ ਨਹੀਂ, ਕਈ ਕਿੰਨੇ ਚਿਰਾਂ ਤੋਂ ਹੀ ਲੋਕ ਜਮਾਉਂਦੇ ਆ ਰਹੇ ਨੇ ਜਿਹੜੇ ਕਿ ਗਲਤ ਅਨਸਰ ਦੇ ਕਿਸੇ ਦੇ ਵਰਦੀ ਪੈ ਗਈ।
ਬਿਲਕੁਲ,
ਚਲੋ ਕੋਈ ਚੰਗੇ ਬੰਦੇ ਵੀ ਹੋਣਗੇ।
ਇਹ ਤਾਂ ਅੰਗਰੇਜ਼ਾਂ ਦੇ ਰਾਜ 'ਚ ਵੀ ਅਸੀਂ ਵਰਦੀ ਦੀ ਧੌਂਸ ਦੇਖੀ ਆ।
ਹਾਂਜੀ, ਹਾਂਜੀ, ਬਿਲਕੁਲ, ਬਿਲਕੁਲ।